ਹਾਂ, ਲਾਤੀ ਗੱਡੀ ਨਵਾ ਕੇ ਜਾਮਣ ਦੀ ਛਾਂ 'ਚ। ਚਾਚਾ ਮੰਜਾ ਕਿੱਥੇ ਡਾਊ ਹੁਣ?
ਲਾ ਲਓ।
ਹੋਰ ਠੀਕ ਹੈ?
ਠੀਕ ਆ ਗਿਆ।
ਚੜ੍ਹਦੀ ਕਲਾ ਚ। ਗਿਆ ਨਹੀਂ ਗੁਰੂ ਘਰ ਹੁਣ ਤੇ ਸੇਵਾ ਕਰਾਉਣ ਦਾ ਮੌਕਾ ਸੀ ਹੁਣ।
ਉਹ ਗੋਹਾ ਪੁਲਿਸ ਤੋਂ
ਠੀਕ ਹੈ। ਤਕੜੀ ਮਾਸੀ, ਸਤਿ ਸ੍ਰੀ ਅਕਾਲ। ਕੋਈ ਕੂਕੜ ਕਰਕੇ ਉਹ ਕਿਵੇਂ ਆ ਚਾਚਾ ਜੀ?
ਠੀਕ ਆ।
ਚੜ੍ਹਦੀ ਕਲਾ। ਅਹ ਖੇਤ ਜਾਨਾ ਪਾਣੀ ਛੱਡਣ, ਜਾਣਾ ਤਾਂ ਨਹੀਂ ਗੇੜਾ ਮਾਰਨ? ਬੰਬੂ ਕਾਟ ਲੈ ਕੇ ਜਾਊਂਗਾ।
ਬਹੁਤ ਘੱਟ ਨਹੀਂ ਆ ਤਾਂ ਗੱਡੀ ਤੇ ਜਾਵਾਂਗੇ।
ਫਿਰ ਕੱਲ ਨੂੰ ਚੱਲਾਂਗੇ ਜੇ ਟਰੈਕਟਰ ਤੇ ਜਾਣਾ ਦਾ। ਠੀਕ ਆ ਗੁ ਚੱਕ ਲਿਆ ਤੌਲੀਆ ਨੌਜਵਾਨ ਨੇ ਵੀ ਅਹ ਨਹਾਉਣ ਵਾਸਤੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਪੱਚੀ ਭਾਦੋਂ, ਦਸ ਸਤੰਬਰ ਬਾਰਾਂ ਵੀਹ ਸੌ ਚੌਵੀ ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਵਿਖੇ ਇੱਥੇ ਅ, ਹਾਂ ਬਾਬੇ ਦੀ ਬਰਸ਼ੀ ਸੀ, ਬਾਬਾ ਹਰਚੰਦ ਸਿੰਘ ਮਹੰਤ ਜੀ, ਤੇ ਅੱਜ ਭੋਗ ਨੇ। ਤੇ ਇੱਧਰ ਸੁਣਦੇ ਆ ਸਪੀਕਰ, ਉਹ ਸਾਹਮਣੇ ਗੁਰੂ ਘਰ ਨੇ।
ਰਾਤ ਨੂੰ ਬਾਹਲਾ ਦਿੰਦੇ ਨੇ।
ਹਾਂ,
ਉਹ ਜਗੀਆਂ ਹੋਈਆਂ ਨੇ ਟੀਵੀ ਵਾਲਾ।
ਤੇ ਫਿਲਹਾਲ ਖੇਤ ਚੱਲਦੇ ਆਂ ਤੇ ਫਿਰ ਇੱਥੇ ਭੋਗ ਤੇ ਜਾਵਾਂਗੇ। ਪਾਣੀ ਛੱਡ ਕੇ ਆਉਣਾ, ਅੱਠ ਕੁ ਵਜੇ ਲਾਈਟ ਆਊਗੀ, ਸਮਾਂ ਹੋਇਆ ਆ ਸੱਤ ਕੁ ਵਜੇ ਦਾ। ਹਾਂ, ਸੋਮਵਾਰ ਦਾ ਦਿਨ। ਤੇ ਜੀ ਆਇਆਂ ਨੂੰ ਸਾਰਿਆਂ ਨੂੰ ਨਵੇਂ ਬਲੌਗ 'ਚ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤੇ subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਇੱਧਰ ਨੌਜਵਾਨ ਸਾਡਾ ਖੜਾ ਟਰੈਕਟਰ ਨੂੰ ਦੇਖੀ ਜਾਂਦਾ ਗਾ ਵਾਰੀ ਵਾਰੀ। ਹਾਂ, ਪਤਾ ਨਹੀਂ ਸੋਹਣਾ ਲੱਗ ਰਿਹਾ, ਵਾਹਵਾ ਚਿਰ ਬਾਅਦ ਨਵਾਇਆ ਗੱਗੂ ਹਨਾ। ਹਾਂ ਠੀਕ ਆ, ਠੀਕ ਆ, ਛੱਡ ਦੀ ਇਹਨੂੰ ਇੱਕਦਮ ਚੱਕ ਕੇ। ਕਿਵੇਂ ਕਿ ਬਣਦੀ ਨਹੀਂ ਸਲਾਹ ਨਹਾਉਣ ਦੀ?
ਹੁਣ ਦੀ ਤਾਂ ਬਣੂਗੀ, ਰਾਤ ਲੇਟ ਆਏ, ਗਿਆਰਾਂ ਸਾਢੇ ਗਿਆਰਾਂ ਆਏ ਰਾਤ।
ਇਹ ਤਾਂ ਕਿਹੜਾ ਲੇਟ ਹੁੰਦਾ ਯਾਰ, ਸਾ- ਗਿਆਰਾਂ ਸਾਢੇ ਗਿਆਰਾਂ ਦਾ ਅੱਜ ਕੱਲ੍ਹ ਪੈਣ ਨੂੰ ਨਾਰਮਲ ਮੰਨਿਆ ਜਾਂਦਾ ਵੀ ਹਾਂ ਕੋਈ ਬੜਾ ਲੇਟ ਨਹੀਂ ਹੋਏਗੇ। ਹਾਂ, ਮੈਂ ਲਾਇਆ ਸੀ ਸਾਢੇ ਚਾਰ ਤੇ ਅਲਾਰਮ ਹੈਂ, ਫਿਰ ਮੈਂ ਬੰਦ ਕਰਕੇ ਸਾਢੇ ਪੰਜ ਤੇ ਕਰਤਾ।
ਕਹਿੰਦੇ ਆ ਵੀ।
ਮੈਨੂੰ ਐ ਸੀ ਰੇਸ ਰੂਸ ਲਾਉਣ ਜਾਊਂਗਾ, ਭੱਜ ਕੇ ਆਊਂ ਮਾੜਾ ਜਿਹਾ। ਅੱਜ ਕੱਲ੍ਹ ਪੀਜ਼ਾ ਪੂਜਾ ਖਾਧਾ ਮਾੜੀ ਜਿਹੀ, ਮੈਂ ਕਿਹਾ ਜਿਹੜੀ ਫੈਟ ਚੜੂਗੀ ਉਨੀ ਘਟਾ ਲਾਂਗੇ।
ਮੈਨੂੰ ਉਠਾ ਲਿਆ ਕਰ, ਮੈਂ ਵਗ ਲਿਆ ਕਰੂੰ।
ਆ ਤੈਨੂੰ ਉਠਾ ਲਿਆ ਕਰਾਂਗੇ, ਕੋਈ ਚੱਕਰ ਨਹੀਂ, ਚੱਲਿਆ ਕਰਾਂਗੇ ਗਰਾਊਂਡ 'ਚ ਚੱਲਿਆ ਕਰਾਂਗੇ, ਫਿਰ gym ਜਾਇਆ ਕਰਾਂਗੇ ਆਉਂਦੇ ਹੋਏ। ਤੇ ਫਿਰ ਉਹ ਮੈਂ ਛੇ ਵਜੇ ਤੇ ਕਰਤਾ। ਛੇ ਵਜੇ ਫਿਰ ਮੈਂ ਉੱਠ ਖੜਿਆ, ਮੱਝਾਂ ਨੂੰ ਪਾਣੀ ਧਾਣੀ ਪਿਆ ਲਿਆ, ਟੋਕਾ ਟੱਲਾ ਕਰਤਾ ਹਿੰਮਤ ਨਾਲ। ਮੈਂ ਕਿਹਾ ਫਿਰ ਗੁਰੂ ਘਰ ਹੋ ਚੱਲਾਂਗੇ। ਠੀਕ ਹੈ, ਹਾਂ
ਰਾਤ ਸਾਢੇ ਗਿਆਰਾਂ ਆਇਆ ਸੀ, ਤੜਕੇ ਚਾਰ ਵਜੇ ਉੱਠ ਕੇ ਸਾਰਾ ਕੰਮ ਕਰਾ ਕੇ, ਪਾਣੀ ਧਾਣੀ ਪਾ ਕੇ, ਟੋਕਾ ਕਰਕੇ ਤੇ ਬਸ ਨਹਾਉਣ ਧੋਣ ਲੱਗਿਆ, ਦੁੱਧ ਪਾ ਕੇ ਨਾ।
ਠੀਕ ਹੈ ਨੌਜਵਾਨਾਂ। ਤੇ ਖੈਰ ਖੇਤ ਪਾਣੀ ਛੱਡਣ ਚੱਲਦੇ ਹਾਂ, ਫਿਰ ਗੁਰੂ ਘਰ ਜਾਵਾਂਗੇ। ਉਸ ਤੋਂ ਬਾਅਦ ਬਠਿੰਡੇ ਜਾਣ ਦੀ ਸਲਾਹ ਅੱਜ ਫਿਰ ਪਿੰਦੂ ਪਬਜੀ ਵਾਲੇ ਨਾਲ, ਤੇ ਉਹਦਾ ਇੱਕ ਪ੍ਰੋਜੈਕਟ ਜਿਹਾ ਹੈਗਾ, ਉਹ ਅਜੇ ਅਸੀਂ ਗੁਪਤ ਰੱਖਿਆ ਹੈਗਾ, ਕਿਸੇ ਨੂੰ ਦੱਸਣਾ ਨਹੀਂ, ਤੇ ਹੌਲੀ ਹੌਲੀ ਜਲਦੀ ਕੋਈ ਨਵੀਂ ਪੇਸ਼ਕਸ਼ ਉਹਦੀ ਪੇਸ਼ ਕਰਾਂਗੇ। ਫਿਲਹਾਲ ਚੱਲਦੇ ਹਾਂ ਖੇਤ। ਚਲੋ ਚਲੋ ਭਾਈ ਸਾਹਿਬ, ਕਿਤੇ ਹੋਰ ਚਰਿਆ ਉਹ ਕਿਤੇ ਘਾਹ ਘੂ ਕਿਤੇ। ਇਹਨਾਂ ਦੀ ਬੜੀ ਬੇਅਦਬੀ ਹੋਈ ਵਿਚਾਰਿਆਂ ਦੀ। ਜਦੋਂ ਬਲਦ ਜੁੜਦੇ ਸੀਗੇ ਰੇਹੜੀਆਂ ਨਾਲ, ਉਦੋਂ ਲੋਕ ਇਹਨਾਂ ਨੂੰ ਵੀ ਸ਼ੌਂਕ ਨਾਲ ਪਾਲਦੇ ਸੀਗੇ। ਚੱਲ ਚੱਲ ਚੱਲ, ਸੜਕ ਬੰਨੇ ਟੱਪ ਜਾ ਅੱਗੇ। ਲੰਘਿਆ ਜਾਣ ਜੋਗਿਆ। ਅੱਜ ਸਾਰੇ ਪਿੰਡ ਨੇ ਹਿੰਮਤ ਨਾਲ ਕੰਮ ਨਿਬੇੜ ਕੇ, ਠੀਕ ਆ ਬਾਈ ਜੀ, ਆ ਗਏ ਆ ਗਏ, ਗੁਰੂ ਘਰ ਪਹੁੰਚ ਜਾਣਾ ਵੇਲੇ ਸਿਰ। ਆ ਜਾ ਪਾਣੀ ਛੱਡ ਕੇ ਆਈਏ। ਫਿਰਦਾ ਨੌਜਵਾਨ ਝੋਨੇ ਦੇ ਦਾਲੇ ਗੇੜੇ ਕੱਢਦਾ। ਠੀਕ ਆ, ਸੁੰਡੀ ਤਾਂ ਨਹੀਂ? ਠੀਕ ਹੈ। ਹਾਂ, ਪਿੰਡ surtia, ਜ਼ਿਲ੍ਹਾ ਸਰਸਾ ਦਾ ਸਾਦਾ। ਵਾਹਿ ਵਾਹਿਗੁਰੂ। ਐਂ ਕਰਦੇ ਆ ਖੇਤ ਤਿੱਤਰ ਟਟੀਰੀਆਂ ਸਵਾਗਤ।
ਓਏ ਬਸ ਇਹ ਆ ਬਣਾਤੀ ਓਏ ਮੈਂ ਹਾਂ ਜਮਾ ਆਪਦੀ ਕਰ ਗਿਆ ਦਿਹਾੜੀ, ਕਮਾ ਗਿਆ ਦਿਹਾੜੀ ਸਾਰੀ ਓਏ।
ਮੈਂ ਤੈਨੂੰ ਐ ਕਹਿਣਾ, ਭੋਗ ਦੇ ਟਾਈਮ ਤੂੰ ਖੇਤ ਆ ਗਿਆ।
ਭੁਗਤ ਜਾਂਦੇ ਅਸੀਂ।
ਕਿਵੇਂ ਕਿ ਪਾਣੀ ਛੱਡਣਾ ਆ?
ਪਾਣੀ ਛੱਡਣਾ ਮੈਂ ਤੇ।
ਹਾਂ, ਚੱਲ ਪਏ ਨੌਜਵਾਨ ਸਾਰੇ ਗੁਰੂ ਘਰ ਤਿਆਰ ਹੋ ਕੇ। ਮਨਪ੍ਰੀਤ, ਨਵੀ, ਸਹਿਜ।
ਇੱਧਰ ਆਇਆ।
ਹੈਲੋ ਸਹਿਜ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ।
ਆ ਦਿਖਾਈ ਤੇਰੇ ਰੰਗ ਬਰੰਗੇ ਸੋਹਣੇ ਲੱਗਦੇ ਹਨਾ।
ਇੱਧਰ ਤੱਕ।
ਬਸ ਠੀਕ ਹੈ, ਲੁਕੋ ਕੇ ਸਿਰ ਢੱਕ ਕੇ ਰੱਖਣਾ, ਠੀਕ ਹੈ।
ਇੱਕ ਮਿੰਟ ਪੁੱਤ, ਬੰਨ ਇਹਦੀ ਚੱਪਲਾਂ
ਹਾਂਜੀ ਸਾਹਿਬ ਜੀ, ਆਪਾਂ ਨਾਲੇ ਕਹਿੰਦਾ ਸੀ ਪਰਨਾ ਬੰਨਾਂਗੇ।
ਆ ਲੈ।
ਹੈਂ,
ਚੱਪਲਾਂ ਦੇ ਦੇ।
ਮੇਰੇ ਨਾਲ ਜਾਏਗਾ ਕਿ ਡੈਡੀ ਹੋਰੇ ਨਾਲ?
ਤੁਹਾਡੇ ਨਾਲ।
ਤਾਜ ਕੋਲੇ ਸੀ ਜਿਹੜੀਆਂ ਪੁੱਤ ਵੀ
ਮੈਂ ਤਾਂ ਹਜੇ ਨਹਾਉਣਾਗਾ, ਹੁਣੀ ਆਇਆ ਖੇਤੋਂ।
ਚੱਪਲਾਂ ਲਈ ਤਾਜ ਦੀ।
ਕਹਿੰਦੇ ਸੀ ਵਗ ਜਾਂਗੇ ਬੇਬੇ ਹੋਰੀਆਂ ਨਾਲ।
ਕਿੱਥੇ ਗਿਆ ਸੀ?
ਖੇਤ ਆਇਆ ਗਿਆ ਸੀ ਪੁੱਤਰ ਮੋਟਰ ਛੱਡਣਾ।
ਨਾ।
ਕੌਣ?
ਕੱਲ
ਪ੍ਰਤਾਪ।
ਕੱਲ ਤਾਂ ਇੱਥੇ ਹੀ ਸੀ, ਕਿਤੇ ਨਹੀਂ ਗਿਆ ਸੀ।
ਆ ਚੱਲੀਏ। ਚਲੋ ਵੀ।
ਪੀਜ਼ਾ ਖਾਈ ਜਾਂਦਾ।
ਸਤਿ ਸ੍ਰੀ ਅਕਾਲ ਬੁਲਾਓ। ਓਏ ਇਹ ਚੰਗਾ ਕੰਮ ਆ ਤੇਰਾ,
ਸਤਿ ਸ੍ਰੀ ਅਕਾਲ ਬੁਲਾ ਦੇ।
ਵਲੌਗ ਵੇਖਿਆ ਸੀ, ਪੀਜ਼ਾ ਖਾਈ ਜਾਂਦਾ ਸੀ।
ਚਪੇੜਾ ਭਾਲਣਾ ਗੱਪ।
ਹਾਂ, ਕਦੋਂ ਕੁੜੇ?
ਮੈਂ ਤਾਂ ਇਹਨੂੰ ਦੱਸਿਆ ਨਹੀਂ ਸੀ ਮੰਮੀ, ਮੈਂ ਆਖੂ ਕੀ ਮੈਨੂੰ ਨਹੀਂ ਲਿਆ ਕੇ ਦਿੱਤਾ।
ਲਿਆ ਜਾ ਕੇ ਉਹ ਚੱਪਲਾਂ ਪਾਓ ਪਈਆਂ।
ਨੀ ਮੈਂ ਮਰ
ਫਿਰ ਲਿਆ ਕੇ ਦੇਵਾਂਗੇ ਪੁੱਤਰ ਤੁਹਾਨੂੰ ਘਰੇ ਹੋਏ ਜਦੋਂ, ਠੀਕ ਹੈ।
ਆਪਾਂ ਦੱਸਿਆ ਐਡਾ ਪਹੁੰਚ ਇਹ।
ਮੈਂ ਤਾਂ ਮੰਗਵਾਉਣੇ ਜਾਣਾ
ਹੈਂ ਕੀ
ਮੈਂ ਤਾਂ ਮੰਗਵਾਉਣੇ।
ਡੈਡੀ ਲਿਆ ਦੂ ਚੰਗਾ, ਤੇਥੋਂ ਨਹੀਂ ਮੰਗਾਉਂਦੇ।
ਕਹਿੰਦਾ ਮੈਥੋਂ ਮੰਗਾਉਂਦੇ ਆ ਸਾਰਾ ਕੁਝ।
ਥੱਕ ਗਿਆ ਤੂੰ? ਤੇ ਤੂੰ ਪ੍ਰੈਸ ਕਰਕੇ ਰੱਖ ਕੇ ਕਿਉਂ ਆਇਆ ਉੱਥੇ? ਆਪ ਪ੍ਰੈਸ ਕਰਕੇ ਆਂਦਾ।
ਚੰਗਾ ਮਾਈ, ਸਤਿ ਸ੍ਰੀ ਅਕਾਲ।
ਚੰਗਾ ਚੰਗਾ ਭਾਈ, ਸਤਿ ਸ੍ਰੀ ਅਕਾਲ। ਆ ਜਾ ਨਾ ਕੇ ਜਾ ਕੇ ਚੰਗਾ।
ਆ ਗਿਆ ਬਸ ਮੈਂ ਨਾ ਆ ਕੇ ਉੱਥੇ ਆ ਕੇ ਬਠਿੰਡੇ ਜਾਊਂਗਾ।
ਅੱਜ ਫੇਰ ਅੱਜ ਕੁਛ ਲੈ ਕੇ ਮੁੜੀ ਉਹ ਖਾਲੀ ਨਾ ਆਈ।
ਹਾਂ ਬਸ ਮੈਂ ਤੇ ਬਿੰਦੂ ਜਾਵਾਂਗੇ ਦੋਨੇ। ਠੀਕ ਹੈ, ਚੰਗਾ
ਚੰਗਾ ਭਾਈ, ਸਤਿ ਸ੍ਰੀ ਅਕਾਲ ਤੁਹਾਨੂੰ ਵੀ ਬੇਟਾ, ਸਾਰਿਆਂ ਨੂੰ ਧੰਨਵਾਦ ਤੁਹਾਡੇ।
ਸਾਰਿਆਂ ਨੂੰ।
ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਪਹਿਲੀਆਂ ਜੀ ਕਰ ਦਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰ ਦਿਓ ਤੇ ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਜ਼ਰੂਰ ਦੇਖਣਾ। ਬਾਏ ਭਾਈ।
ਠੀਕ ਹੈ ਜੀ, ਧੰਨਵਾਦ ਜੀ ਮਾਤਾ ਜੀ।
ਹੈਲੋ ਹੈਲੋ, ਹਾਂ ਚੰਗਾ,
ਫਤਿਹ ਲੇਟ ਹੋ ਗਏ ਮਿੱਤਰ ਆਪਾਂ ਥੋੜੇ ਜਿਹੇ। ਬੁਲਾ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਉਧਰ।
ਕੋਈ ਗੱਲ ਨੀ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਬਲੌਗ ਦੇਖਣ ਵਾਲਿਆਂ ਨੂੰ ਜੁੜੇ ਰਹੋ ਐਂਡ ਤੱਕ।
ਵਧੀਆ ਨਹੀਂ ਬੁਲਾਈ ਯਾਰ, ਐਂ ਗੱਜ ਕੇ ਜੇ।
ਮੈਂ ਆਣਾ ਕਿਸੇ ਕੋਈ ਟੱਕਰ ਦੱਬਦੇ।
ਇਹ ਨਹੀਂ ਕੁਛ ਕਹਿੰਦੀਆਂ, ਇਹ ਤਾਂ ਸ਼ਰੀਫ ਨਹੀਂ ਆ, ਇਹ ਰਾਮ ਗਊਂਗਾ ਨੇ। ਕੀ ਹਾਲ ਆ ਸੋਨੀ?
ਠੀਕ ਆ ਬਈ। ਗਾਣੇ ਵਧੀਆ ਹੋਈ ਜਾਂਦੇ।
ਠੀਕ ਹੀ ਚਾਹੀਦੇ ਹੋ ਭਾਈ।
ਭਾਈ ਸਾਹਿਬ ਸ਼੍ਰੀ ਗੁਰਤੇਜ ਸਿੰਘ ਐਂਡ ਪਾਲ, ਕੀ ਹਾਲ ਨੇ ਬਾਈ? ਚੰਗੀ ਸਿਹਤ?
ਵਧੀਆ ਵੀਰੇ, ਉਹ ਵਧੀਆ ਵੀਰੇ,
ਜਮਾਂ ਚੜ੍ਹਦੀ ਕਲਾ। ਠੀਕ ਹੈ, ਲਟਕਾ ਆਪਣਾ ਕੈਨੇਡਾ ਵਾਲਾ ਚੜ੍ਹਦੀ ਕਲਾ ਜਾ।
ਠੀਕ ਹੈ, ਵਧੀਆ। ਚੜ੍ਹਦੀ ਚੰਗਾ ਹੀ ਹੈ ਜਿਹੜਾ ਇੱਥੇ ਪਿਆ ਸੀ ਠੰਡੇ ਥਾਂ।
ਠੀਕ ਹੈ, ਆਓ। ਇੱਥੇ ਵੀ ਕੰਮ ਕਰਨਾ, ਉੱਥੇ ਵੀ ਕੰਮ ਕਰਨਾ ਸੀ।
ਨਾ ਗਰਮੀ ਵਾਲੀ ਇੱਥੇ, ਉੱਥੇ ਤਾਂ ਕੰਬਲ ਪਾਈ ਫਿਰਦੇ ਨੇ ਉਹ।
ਕੰਬਲ ਪਾਈ ਫਿਰਦੇ ਹੋ?
ਹੂੰ, ਉੱਤੇ
ਚੱਲ ਗਰਮੀ ਤੋਂ ਬਚਿਆ। ਆਓ ਚਲੀਏ।
ਬਸ ਚੱਲਦੇ ਆ।
ਠੀਕ ਹੈ, ਬਿਜੀ ਹੋਏ ਫਿਰਦੇ ਹੋ ਕਿਸੇ ਕੰਮ 'ਚ ਨਾ? ਠੀਕ ਹੈ ਜੀ, ਆ ਜਾਓ ਆ ਜਾਓ ਆ ਜਾਓ।
ਆਪਾਂ ਕੋਈ ਬੜੇ ਲੇਟ ਆ,
ਹਾਂ, ਥੋੜ੍ਹੇ ਲੇਟ ਹੀ ਆ ਅਸੀਂ ਵੀ।
ਚੱਕਵੇਂ ਹੋਇਆ ਹੈਗਾ।
ਵਾਹਿਗੁਰੂ ਜੀ,
ਪਹੁੰਚੇ ਹਨ ਮੁੰਗਾ ਮਸਤੂਆਣਾ ਤਲਵੰਡੀ ਸਾਬੋ ਤੋਂ ਬਾਬਾ ਚੰਦ ਸਿੰਘ ਜੀ ਮੁੰਗਾ ਮਸਤੂਆਣਾ ਆਪਣੇ ਤਲਵੰਡੀ ਸਾਬੋ ਤੋਂ ਪਹੁੰਚੇ ਨੇ। ਕੱਲ ਵੀ ਹਾਜ਼ਰੀਆਂ ਲਵਾ ਕੇ ਗਏ ਨੇ ਵਿਚਾਰੇ ਭੋਗਾਂ ਤੇ। ਧੰਨਵਾਦ ਕਰਦੇ ਹਾਂ ਕਿ ਉਹ ਆਪਣੇ ਨਗਰ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ। ਮਹਾਂਪੁਰਖਾਂ ਦੀ ਬਰਸੀ ਤੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਬਾਬਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੱਚਖੰਡ ਵਾਲੇ ਪਾਸੇ ਪਹੁੰਚੇ ਸਾਰੀ ਸੰਗਤ ਵੀ ਬਾਬੇ ਦੀ ਸਵਾਰੀ ਆਪਾਂ ਪੰਡਾਲਾਂ 'ਚ
ਇਹਦਾ ਬਾਜ਼ਾਰ ਵਾਹਵਾ ਲੰਮਾ ਹੋ ਜਾਂਦਾ ਨਾ ਦਿਨੋਂ ਦਿਨ ਹੀ। ਵਾਹਿਗੁਰੂ ਜੀ ਕੀ ਫਤਿਹ। ਹਾਂ, ਵਾਹਿਗੁਰੂ ਜੀ। ਕਿਵੇਂ ਮਿੱਤਰੋ, ਚੜ੍ਹਦੀ ਕਲਾ?
ਵਧੀਆ।
ਲੈ ਦੱਸ ਅੱਜ ਕੀ ਲੈਣਾਗਾ, ਰੋਜ਼ ਕਹਿੰਦਾ ਰਹਿਣਾਗਾ, ਰੋਣ ਲੱਗ ਗਏ ਨਾ ਘਰੇ ਆ ਕੇ। ਹੈਂ,
ਦੇਖਦੇ ਆ ਆ ਕੇ, ਜਿਹੜਾ ਪਸੰਦ ਹੋਇਆ ਉਹੀ ਕੁਛ ਲਵਾਂਗੇ।
ਆਉਂਦੇ ਹੋਏ।
ਹੋਰ
ਠੀਕ ਹੈ, ਇੱਧਰ ਲੋੜ ਆ ਜਵਾਕਾਂ ਵਾਲਾ ਮਾਹੌਲ ਹੈ ਨਾ।
ਬਲਾ ਓਏ ਬਲਾਕ ਬਣਾਈ ਜਾਂਦਾ।
ਰੌਲਾ ਪੈ ਗਿਆ। ਵਾਹਿਗੁਰੂ ਜੀ। ਵਧੀਆ ਬਾਈ ਜੀ, ਆਪ ਦੱਸੋ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਲੱਕਾਂ ਦਾ ਰੌਲਾ ਵਾ, ਬਲੱਕਾਂ ਦਾ।
ਹਾਂ, ਵਧੀਆ ਵਧੀਆ ਵੀਰੇ, ਤੁਸੀਂ ਦੱਸੋ, ਠੀਕ ਹੈ?
ਕੱਢੀ ਪੁੱਤ ਡੋਰੀਆਂ ਚੱਪਲਾਂ।
ਖਾਸੇ ਲੇਟ ਹੋ ਗਏ ਬਾਈ ਅਸੀਂ ਆਉਂਦੇ ਆਉਂਦੇ। ਹਾਂ, ਭੋਗ ਖੈਰ ਪੈ ਚੁੱਕੇ ਨੇ, ਸਵਾ ਦਸ ਵਜੇ ਦਾ। ਹਾਂਜੀ ਹਾਂਜੀ, ਵਧੀਆ ਵੀਰੇ, ਆਪ ਦੱਸੋ?
ਹੋਰ ਬਈ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਵਧੀਆ, ਚੜ੍ਹਦੀ ਕਲਾ।
ਠੀਕ ਹੋ ਜੀ?
ਵਾਹਿਗੁਰੂ ਜੀ।
ਹੋਰ ਬਾਈ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ, ਠੀਕ ਹੋ?
ਬੜੀ ਨਿਕਲੀ
ਵਾਹਿਗੁਰੂ ਵਾਹਿਗੁਰੂ। ਹਾਂਜੀ,
ਬੜੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਬੇਨਤੀ ਹੈ ਭਾਈ ਸੰਗਤ ਜੀ, ਮਾਈਓ
ਚੱਕਰ ਇਸ ਲੋਟ ਨਹੀਂ ਆਏਗਾ।
ਬੱਚਿਓ,
ਚੱਲੀ ਜਾਣ ਦੇ, ਕੀ ਹੁੰਦਾ।
ਤੇ ਮਾੜਾ ਜਿਹਾ ਰੌਲੇ ਤੋਂ ਸੰਕੋਚ ਤੇ ਕਿਰਪਾ ਕਰਕੇ ਭਾਈ।
ਚੱਪਲਾਂ ਲਾ ਦੇ, ਇੱਕ ਸਾਈਡ ਤੇ ਲਾ ਦੇ ਇੱਧਰ।
ਕੀ ਹਾਲ ਨੇ ਜੱਗਾ ਸਿੰਘ ਜੀ? ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੇ ਜੀ। ਤਕੜੀ ਮਾਸੀ?
ਹਾਂ ਪੁੱਤ, ਹਾਂ, ਹੋਰ ਠੀਕ ਆ?
ਵਧੀਆ ਵਧੀਆ ਜੀ।
ਮਹਾਰਾਜ ਤੰਦਰੁਸਤੀ ਦੇਵੇ ਤੈਨੂੰ।
ਹਾਂ,
ਤੇਰੇ ਨਾਲ ਜੁੜੇ ਨੂੰ ਉਹਨਾਂ ਨੂੰ ਦੇਵੇ।
ਧੰਨਵਾਦ ਜੀ। ਛੱਤੂ ਇੱਥੇ ਹੋਊ ਨਾ?
ਹਾਂ ਹਾਂ ਹਾਂ।
ਹਾਂ ਹਾਂ, ਠੰਡੀ ਲੱਸੀ।
ਠੰਡੀ ਠੰਡੀ ਲੱਸੀ।
ਵਾਹ ਜੀ ਵਾਹ। ਉਹ ਆ ਜਾ ਬਿੰਦੂ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬਾਈ।
ਭਾਈ ਪ੍ਰਸ਼ਾਦਿਆਂ ਦੀ ਸੇਵਾ ਕਰਾ ਦਿਓ, ਪ੍ਰਸ਼ਾਦਿਆਂ ਦੀ।
ਠੀਕ ਹੈ, ਬਾਏ ਬਾਏ। ਠੀਕ ਹੈ। ਹਾਂ, ਕਰ ਚੱਲੇ ਦਰਸ਼ਨ ਬਾਬਾ ਜੀ ਦੇ ਤੇ ਨਾਲੇ ਤੁਹਾਨੂੰ ਕਰਾਤੇ। ਤੇ ਅਸਲ 'ਚ ਅਸੀਂ ਵਾਹਵਾ ਲੇਟ ਹੋ ਗਏ ਸੀ ਆਉਂਦੇ ਆਉਂਦੇ, ਇਹ ਗਰਾਂ ਗਿਆ ਹੋਇਆ ਸੀਗਾ ਸਵੇਰੇ ਤੇ ਮੈਂ ਵੀ ਖੇਤੋਂ ਮੋਟਰ ਚਲਾ ਕੇ ਆਇਆ। ਲਾਈਟ ਪਹਿਲਾਂ ਆਈ ਨਹੀਂ, ਪਾਣੀ ਚਕਾ ਕੇ ਆਉਣਾ ਪੈਂਦਾ ਮੋਟਰ ਦਾ, ਲਾਈਟ ਲੇਟ ਆਈ, ਤਾਂ ਕਰਕੇ ਮੈਂ ਖੇਤ ਹੀ ਮੈਨੂੰ ਉਹ ਸਵਾ ਕੁ ਨੌ ਵੱਜ ਗਏ ਸੀਗੇ ਤੇ ਖਿੱਚ ਧੂਹ 'ਚ ਆਏ ਸੀਗੇ। ਤੇ ਚਲੋ ਫਿਰ ਵੀ ਦਰਸ਼ਨ ਕਰ ਲਏ ਬਾਬਾ ਜੀ ਦੇ, ਦੇਰ ਆਏ ਦਰੁਸਤ ਆਏ।
ਨਹੀਂ, ਜ਼ਿਆਦਾ ਲੇਟ ਵੀ ਨਹੀਂ ਸੀ, ਟਾਈਮ ਤੇ ਸੀ।
ਹਾਂ, ਬਸ ਭੋਗ ਪੈ ਗਏ ਸੀ, ਬਸ ਉਦੋਂ ਹੀ ਭੋਗ ਪਏ ਸੀ ਜਦੋਂ ਅਸੀਂ ਆਏ ਸੀ। ਤੇ ਹੁਣ ਇਸ ਮਿੱਤਰ ਨਾਲ ਸਰਦੂਲਗੜ੍ਹ ਗੇੜਾ ਲਾ ਕੇ ਆਉਣਾ ਪਊ ਪਹਿਲਾਂ, ਫਿਰ ਅਗਲਾ ਕਾਰਜਕ੍ਰਮ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ। ਠੀਕ ਹੈ, ਕਰਦੇ ਕੋਈ ਆਮਦ?
ਹਾਂਜੀ ਹਾਂ, ਆਮਦ ਬਸ ਜੁੜੇ ਰਹੋ, ਤੁਹਾਨੂੰ ਦੱਸਦੇ ਆ ਪੂਰੇ ਦਿਨ ਤੇ ਕੀ ਕੁਝ ਬਣਦਾ ਪੂਰਾ ਦਿਨ।
ਠੀਕ ਹੈ। ਹਾਂ, ਵਾਹਿਗੁਰੂ ਜੀ। ਤੇ ਮਿੱਤਰ ਨਾਲ ਕਈ ਦਿਨਾਂ ਬਾਅਦ ਮੇਲੇ ਹੁੰਦੇ, ਜਦੋਂ ਕੰਮ ਧੰਦੇ 'ਚ ਬੰਦੇ ਪੈ ਜਾਂਦੇ ਆ ਉਦੋਂ ਫਿਰ ਇਹੀ ਹੁੰਦਾ। ਹਾਂਜੀ ਬਾਈ ਜੀ,
ਬਾਈ ਤੇਰਾ ਫੈਨ ਆ, ਕਹਿੰਦਾ ਮਿਲਣਾ ਮੈਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ? ਕਿੱਥੋਂ ਆਇਆ ਮਿੱਤਰ?
ਗੋਨੇ ਵਾਲੇ ਮੰਡੀ ਤੋਂ।
ਗੋਨਿਆਣਾ ਮੰਡੀ। ਕੀ ਨਾਂ ਆਪਣਾ?
ਹਰਪ੍ਰੀਤ ਸਿੰਘ।
ਚੱਕ ਫਿਰ ਤੈਨੂੰ ਅੱਜ ਆਨਲਾਈਨ ਹੀ ਮਿਲਾਤਾ ਮਿੱਤਰਾ। ਲੋਟਾ ਹੈ
ਹੋਰ ਠੀਕ ਆ? ਹਾਂ, ਵਧੀਆ ਬਾਈ।
ਇਹ ਕਹਿੰਦਾ ਫੈਨ ਆ ਮੈਂ ਬਹੁਤਾ
ਘਰ ਪਰਿਵਾਰ ਸਾਰੇ
ਹਾਂ, ਵਧੀਆ
ਬਾਈ
ਚੜ੍ਹਦੀ ਕਲਾ?
ਆਪਣੀ ਦੱਸੋ।
ਦਾ, ਮੈਂ ਕਿਹਾ ਤੈਨੂੰ ਮਿਲਾ ਦਿੰਦੇ ਆ, ਮੈਂ ਕਿਹਾ ਆ ਜਾਂਦਾ।
ਕੀ ਨਾਂ ਦੱਸਿਆ ਜੀ?
ਹਰਪ੍ਰੀਤ।
ਹਰਪ੍ਰੀਤ ਸਿੰਘ ਮਿੱਤਰ ਗੋਨਿਆਣੇ ਤੋਂ। ਤੇ ਚੱਲਦੀ ਵੀਡੀਓ 'ਚ ਮਿੱਤਰ live ਹੀ ਮਿਲ ਗਿਆ ਅੱਜ, ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਚੱਲ ਕਰ ਲਈਏ ਬਾਈ ਨਾਲ ਗੱਲਾਂ ਬਾਤਾਂ ਤੇ ਫਿਰ ਆਪਾਂ ਲਾਉਨੇ ਇੱਧਰ ਡਿਊਟੀ ਵਾਪਸ ਆਪਣੀ। ਆਜੋ ਬਾਈ, ਇੱਧਰ ਸ਼ਾਂ 'ਚ ਕੱਢ ਦੇਂਗੇ।
ਇਹਦੇ ਛਾਵੇਂ ਖੜਦੇ ਬਾਈ, ਤੁਸੀਂ ਕਰੋ ਗੱਲਾਂ ਬਾਤਾਂ।
ਹਾਂ
ਹੂੰ, ਪਾਵਰ ਹਾਊਸ ਰੋਡ ਤੇ ਤੁਸੀਂ ਉਹ ਗਏ ਸੀ ਨਾ ਉੱਥੇ ਉੱਥੇ ਹੁੰਨੇ ਆ ਬਈ।
ਹਾਂ, ਉਹ ਸਾਈਕਲ ਰੈਲੀ ਦੇ।
ਹੂੰ।
ਠੀਕ ਹੈ, ਕੋਈ ਗੱਲ ਨਹੀਂ। ਆ ਜਾ ਬਾਈ ਸੀਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸੀਰ ਵੱਲੋਂ ਸਾਰਿਆਂ ਨੂੰ। ਤੇ
ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਐਂ ਦੱਸ ਬਾਈ, ਵੀਰ ਪੁੱਛਦੇ ਹੁੰਦੇ ਆ ਸੀਰ ਕਿੱਧਰ ਗਾਇਬ ਰਹਿਣ ਲੱਗ ਪਿਆ?
ਮੈਂ ਤਾਂ ਬਾਈ ਅੱਜ ਗੁਰਸੇਵਕ ਨੂੰ ਵੀ ਅੱਜ ਮਿਲਿਆ ਮਹੀਨੇ ਬਾਅਦ।
ਹਾਂ,
ਮੈਂ ਤਾਂ ਢਿੱਡ ਪੜਵਾਈ ਬੈਠਾ ਸੀਗਾ,
ਉਰੇ ਹੋ ਜੋ।
ਆਪਰੇਸ਼ਨ ਕਰਾਇਆ ਸੀਗਾ ਹਰਨੀਆਂ ਦਾ।
ਹਾਂ, ਠੀਕ ਹੈ ਮਿੱਤਰਾ।
ਤੇ ਉਹਦਾ ਕਰਕੇ ਫਿਰ ਵੀਹ ਬਾਈ ਦਿਨ ਘਰੋਂ ਨਹੀਂ ਨਿਕਲੇ।
ਠੀਕ ਆ ਹੁਣ ਰੈਸਟ ਮੋਡ ਤੇ ਲਾਈ ਹੋਈ ਗੱਡੀ।
ਹਾਂ, ਰੈਸਟ ਤੇ ਸੀਗੇ।
ਠੀਕ ਹੈ ਮਿੱਤਰਾ,
ਉਦੋਂ ਬਾਅਦ ਅੱਜ ਆਏ ਆ, ਇੱਕ ਦੋ ਦਿਨ ਪਹਿਲਾਂ ਉਦੋਂ ਇਹ ਨਹੀਂ ਟੱਕਰਿਆ, ਅੱਜ ਕਿਤੇ ਆਪਾਂ ਉਹੀ ਬਸ ਯਾਰ ਵੀਡੀਓ ਦੇਖਦੇ ਘੱਟ ਆ ਯਾਰ ਆਪਣੀ, ਤਾਂ ਕਰਕੇ।
ਤੇ ਵੀਡੀਓ ਪਾਉਣੋਂ ਹਟ ਗਿਆ ਵੀਡੀਓ। ਹਾਂ ਠੀਕ ਹੈ, ਕੰਮ ਸੋਹਣਾ ਰੁੜਦਾ ਸੀ ਮਿੱਤਰ ਦਾ ਇਹ ਤੇ ਉਹੀ ਬਸ ਕੰਮ ਨੇ ਵਾਲਾ ਦੱਬ ਲਿਆ ਸੀ ਜਿਹੜੀ ਗੱਲ ਆ ਅਸਲ 'ਚ, ਤੇ ਉਹ ਨਹੀਂ ਹੋਰ ਫਰਕ ਪੈਂਦਾ ਇਸ ਗੱਲ ਦਾ।
ਤੂੰ ਕਰ ਨਾ ਕੰਮ ਤਾਂ ਵਿਹਲੇ ਹੀ ਸੀ ਮੈਂ, ਕੰਮ ਤਾਂ ਕੋਈ ਹੁਣ ਘਟ ਗਿਆ ਕੋਈ।
ਤੇ ਹਾਂ ਇਹ ਕੰਮ ਵੀ ਬਈ ਜੇ ਆਪਾਂ ਆਖੀਏ ਜਮੀ ਸੌਖਾ, ਐਡਾ ਵੀ ਸੌਖਾ ਨਹੀਂ।
ਹਾਂ, ਇਹ ਗੱਲ ਮਹਾ ਇਹ ਤਾਂ ਮੰਨਦੇ ਆ ਖਰ ਸਾਰੇ ਹੀ
ਇਹ ਕੰਮ ਵੀ ਚੀੜਾ ਹੋ ਕੇ ਕਰਨਾ ਪੈਂਦਾ।
ਔਖਾ ਹੈ।
ਉਧਰੋਂ ਕੰਮ ਦਾ ਸੀਜ਼ਨ ਹੁੰਦਾ, ਉਧਰੋਂ ਬੰਦਾ ਰਾਤ ਨੂੰ ਘਰੇ ਆ ਕੇ ਡਿੱਗਿਆ ਹੁੰਦਾ, ਉਧਰੋਂ ਵੀਡੀਓ ਕੱਟ ਕੇ ਅਪਲੋਡ ਲਾਉਣੀ ਹੁੰਦੀ ਹੈ। ਜਦੋਂ ਰੋਜ਼ ਰੋਜ਼ ਪਾਉਣੀ ਹੈ ਜਦੋਂ ਵੀਡੀਓ, ਉਦੋਂ ਦੀ ਗੱਲ ਕਰਦਾ ਜੀ, ਕਦੇ ਕਦੇ ਪਾਉਣੀ ਆਪਾਂ ਉਹ ਗੱਲ ਹੋਰ ਹੈਗੀ।
ਹਾਂ, ਜਿਵੇਂ ਝੋਨਾ ਆਇਆ ਅੱਜ
ਤੇ ਤਾਂ ਕਰਕੇ ਮਾੜਾ ਮੋਟਾ ਫਰਕ ਪੈ ਗਿਆ ਸੀ। ਕੋਈ ਗੱਲ ਨਹੀਂ, ਫੇਰ ਆਪਾਂ ਲਾ ਦਿਆਂਗੇ ਨੌਜਵਾਨ ਨੂੰ, ਤੱਕ ਧੁੰਮ ਕੇ ਸੈਲਫ ਮਾਰ ਦਿਆਂਗੇ।
ਚਲਾ ਦਾਂਗੇ ਦੁਬਾਰੇ। ਇੱਕ ਆਪਾਂ ਫੋਨ ਲਿਆਉਣਾ, ਹੁਣ ਫੋਨ ਬਦਲਤਾ ਇਹ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਦੁਬਾਰੇ ਸਟਾਰਟ ਕਰ ਦੇ।
ਬਹਾਨੇ ਨਾ ਲਾ, ਨਹੀਂ ਨਹੀਂ ਬਹਾਨੇ ਨਾ ਲਾ, ਬਣਾ ਕੇ ਪਾ ਇੱਕ ਅੱਧੀ ਵੀਡੀਓ ਹੁਣ ਇਹਦੇ ਨਾਲ।
ਨਾ ਲਿਆਉਣਾ ਯਾਰ, ਇਹ ਹੈ ਹੋ ਜਾਂਦਾ ਗਾ। ਪਾ ਦਈਏ ਫਿਰ, ਚੱਲ ਪਾਵਾਂਗੇ ਭਾਈ।
ਹਾਂ
ਹੁਣ ਇਹਨੇ ਇੰਨੇ ਪਿਆਰ ਨਾਲ ਕਹਿੰਦਾ, ਹੁਣ ਲਾ ਜ਼ਰੂਰ ਪਾਵਾਂਗੇ।
ਹਾਂ ਠੀਕ ਠੀਕ ਹੈ ਜੀ। ਹਾਂਜੀ ਹਾਂ, ਸਤਿ ਸ੍ਰੀ ਅਕਾਲ ਬਾਈ ਜੀ, ਗੁਰੂ ਘਰ ਚੱਲੀ ਸੰਗਤ।
ਗੱਡੀਆਂ ਚਲਾਉਂਦੇ ਚਲਾਉਂਦੇ ਛੋਟੀਆਂ ਗੱਡੀਆਂ ਤੇ ਕਿਵੇਂ ਲੇਟ ਨਹੀਂ ਹੋ ਗਿਆ?
ਠੀਕ ਹੈ ਜੀ,
ਠੀਕ ਹੈ, ਠੀਕ ਆ। ਸੱਚ ਦੀਵਾਨਾਂ ਤੇ ਆ, ਦੀਵਾਨਾਂ ਦਾ ਪ੍ਰੋਗਰਾਮ ਚੱਲੀ ਜਾਂਦਾ ਹੈਗਾ।
ਠੀਕ ਹੈ ਜੀ। ਹਾਂ ਹਾਂ ਹਾਂ, ਲੋਟ ਲੋਟ।
ਇਹ ਸਹੀ ਆ ਹੁਣ ਟਾਈਮ।
ਆ ਨੌਜਵਾਨ ਤਿਆਰ ਹੋ ਕੇ ਚੱਲ ਪਿਆ ਬਠਿੰਡੇ ਮਿੱਤਰ ਪਿੰਦੂ ਦੇ ਨਾਲ। ਹਾਂ ਬੱਸ ਵੀ ਆ ਗਈ ਆ ਸਾਹਮਣੇ। ਗੱਲਬਾਤ ਬਾਕੀ ਉੱਥੇ ਜਾ ਕੇ ਕਰਾਂਗੇ ਹੁਣ, ਕਿਉਂਕਿ ਬੱਸ ਆਉਂਦੀ ਆ ਬਿਨਾਂ ਹਾਰਨ ਤੋਂ।
ਟਾਈਮ ਸਾਡੇ ਕੋਲੇ ਪੂਰਾ ਪੂਰਾ।
ਹਾਂ ਦੀਵਾਨ ਹਲੇ ਗੁਰੂ ਘਰ ਚੱਲੀ ਜਾਂਦੇ ਨੇ। ਤੂੰ ਆ ਜਾ ਉਰੇ, ਕੋਈ ਨਾ ਤੇਰੀ ਇੱਥੇ ਬਣਾ ਦਿਆਂਗੇ। ਹਾਂ ਠੀਕ ਹੈ, ਹਾਂ ਚੱਲ ਬੱਸ ਆ ਗਈ ਫਿਰ, ਹੁਣ ਅਸੀਂ ਚੜ੍ਹਦੇ ਹਾਂ। ਚੰਗਾ ਫਿਰ ਮਿਲਦੇ ਹਾਂ। ਚੱਲ ਵੀਰੇ ਪਿੱਛੇ ਚੜ੍ਹ ਜਾ। ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ ਦੋਸਤ ਸਾਹਿਬ।
ਜੀਵਨ ਜੋਤ ਆ ਦੇਖ, ਅੱਜ ਆਪਾਂ ਡੱਬਾ ਪ੍ਰੋਟੀਨ ਦਾ ਲੈ ਕੇ ਆਂਦਾ ਇਹਦੇ ਵਾਸਤੇ, ਅੱਜ ਪਹਿਲੀ ਆ ਖੜਾ।
ਠੀਕ ਹੈ। ਫਰਕ ਹੈ।
ਹਾਂ ਫਰਕ ਆ, ਫਰਕ ਆ, ਤਕੜਾ। ਬੈਠ ਬੈਠ ਬੈਠ,
ਮੈਂ ਤੇਰਾ ਪਾ ਦੇਣਾ। ਠੀਕ ਹੈ ਜੀ।
ਫਸਿਆ ਖੜਾ ਐਨ ਜਮਾਂ gym ਜਾਣ ਵਾਸਤੇ, ਗਰਮ ਹੋਇਆ ਫਿਰਦਾ ਗਾ।
ਹੋਰ ਜੀ?
ਤਕੜਾ ਗਾ।
gym ਹੋਰ ਪੂਰੇ ਫਿੱਟ ਤੁਸੀਂ ਦੇਖੋ।
ਚੱਕ ਪ੍ਰੋਟੀਨ ਦਾ ਡੱਬਾ ਲਿਆਂਦਾ ਤੈਨੂੰ ਪੰਜ ਕਿੱਲੋ ਦਾ ਇਕੱਠਾ ਹੀ।
ਕਰਦੇ ਅੱਜ ਇਹੀ ਪੰਜ ਕਿੱਲੋ ਚ ਪੰਜ ਸਕੂਪ ਹੈਗੇ ਵੀ ਕਿ ਨਾ?
ਹਾਂ ਪੰਜ ਤਾਂ ਹੋਣਗੇ। ਆ ਤਾਂ ਬੈਠੋ।
ਚਲੋ ਜੀ, ਲੋ ਦੱਸੋ ਕੀ ਖਾਣਾ ਪੀਣਾ ਕੋਈ ਸਾਹਿਬ? ਸਾਡੇ ਕੋਲ ਟੈਂਕ ਓਕੇ ਬਾਈ।
ਆਓ, thank you. ਡੋਲਣਾ ਨਹੀਂ। ਸਮਾਂ ਹੋਇਆ ਸਾਢੇ ਕੁ ਪੰਜ ਵਜੇ ਦਾ। ਪਿੰਡੋਂ ਆਉਂਦੇ ਸਾਰ ਸਿੱਧੇ ਹੀ ਡਾਕਟਰ ਜੀਵਨ ਨਾਲ ਪਹੁੰਚ ਗਏ gym 'ਚ। gym ਲਾਉਣ ਦਾ ਅੱਜ ਮੋਸ਼ਨ ਹੈ ਨਹੀਂ ਸੀ, ਤੜਕੇ ਦੇ ਤੁਰੇ ਹੀ ਫਿਰਦੇ ਸੀ ਤਾਂ ਕਰਕੇ। ਤੇ ਬਸ ਉਹ gym ਦਾ ਮਾਹੌਲ ਬੈਠੇ ਦੇਖੀ ਜਾਂਦੇ ਆ ਨੌਜਵਾਨ, ਤੇ ਦੂਜੇ ਨੌਜਵਾਨ ਆਪਣੇ ਉੱਪਰ ਪਹੁੰਚੇ ਹੋਏ ਆ, ਤਾਂ ਲਾਈ ਜਾਂਦੇ ਆ gym. ਤੇ ਅਸੀਂ ਮੋਸ਼ਨ ਜਿਹਾ ਬਣਦਾ ਬਣਦਾ ਆਪਦਾ ਹਟਾ ਹੀ ਲਿਆ ਕਿ ਨਹੀਂ ਰਹਿਣ ਦੇ, ਅੱਜ ਲਾਉਂਦੇ ਹੀ ਨਹੀਂ ਯਾਰ। ਆਹ ਫਿਰਦੇ ਆ ਬਈ ਨੌਜਵਾਨ ਫੀਲਿੰਗਾਂ ਚੱਕਦੇ, ਚੌੜੇ ਹੁੰਦੇ, ਮੁੜਕਾ ਡੋਲਦੇ। ਸ਼ਾਬਾਸ਼। ਉਹ ਦੂਜਾ ਕਿੱਧਰ ਗਿਆ? ਥੱਲੇ ਹੀ ਆ ਉਹ, ਥੱਲੇ ਵੀ ਨਹੀਂ ਦਿਖਿਆ ਕਿਤੇ। ਐ ਫੋਟੋ ਤਾਂ ਲਾ ਲਈਏ ਇੱਕ। ਕਿਉਂ ਪੈਂਦੀ ਤੱਕ ਚੈਂਪੀਅਨ ਫਿੱਟਾ ਲਟਕਾ
ਪੂਰਾ ਫਿੱਟ ਲੜਕਾ। ਇਹ ਵੀ ਨਾ ਗੋਲ ਦੀ ਕੱਢ ਕੇ ਲਈ।
ਬਾਲਾ ਤਾਂ ਨਹੀਂ ਜ਼ੋਰ ਲੱਗਿਆ ਜੀਵਨ?
ਅੱਖਾਂ ਬੰਦ ਕਰੀ ਜਾਂਦਾ ਹੈ। ਹੋਰ।
ਨੀਂਦ ਆਈ ਜਾਂਦੀ ਇਹਨੂੰ। ਟਿੰਗ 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 ਟਿੰਗ। ਹਾਂ, ਸਮਾਂ ਹੋਇਆ ਸਵਾ ਗਿਆਰਾਂ ਵਜੇ ਦਾ ਰਾਤ ਦਾ, ਤੇ ਆ ਰੋਟੀ ਪਾਣੀ ਛਕ ਕੇ ਤੇ ਲੰਮ ਲੇਟ ਹੋਏ ਪਏ ਆ। ਮਿੱਤਰ ਦਾ ਨਾਂ ਜੀਤੀ ਹੈਂ, ਤੇ ਹਰਜੀਤ ਸਿੰਘ ਜੀਤੀ, ਇਹ ਆਪਣੇ ਪਿੰਡ ਦੇ ਆ ਚੋਬਰ, ਤੇ ਇੱਥੇ ਇਮੀਗ੍ਰੇਸ਼ਨ ਦਾ ਕੰਮ ਆ ਇਹਦਾ।
ਹੂੰ। ਹਰਜੀਤ।
ਤੇ ਕੱਲ੍ਹ ਨੂੰ ਇੱਥੇ ਇਹਦੇ ਦਫ਼ਤਰ ਮਾਰਾਂਗੇ ਗੇੜਾ, ਉੱਥੇ ਵੀ ਕਰਾਂਗੇ ਗੱਲਬਾਤ। ਤੇ ਬੁਲਾ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਇਹ ਨੌਜਵਾਨ ਆਪਣੇ ਪਿੰਡ ਦਾ ਗਾ, ਪਹਿਲਾਂ ਆਪਣੇ ਕੋਲ gym ਵੀ ਆਉਂਦਾ ਰਹਿੰਦਾ ਸੀਗਾ ਪਿੰਡ ਉੱਥੇ, ਤਾਂ ਇਹਦੇ ਨਾਲ ਵੀ ਸੋਹਣੀ ਬੋਲ ਚਾਲ ਸੀ, ਮਤਲਬ ਮੱਤ ਜੀ ਮਿਲਣ ਵਾਲਾ ਸੋਹਣਾ ਕੰਮ ਸੀਗਾ। ਤਾਂ ਕਾਫੀ ਟਾਈਮ ਹੋ ਗਿਆ, ਡੇਢ ਦੋ ਘੰਟੇ ਅਸੀਂ ਗੱਲੀ ਬਾਤੀ ਭਿੜੇ ਹੋਏ ਹੈਗੇ। ਪਹਿਲਾਂ ਉੱਥੇ ਦਫ਼ਤਰ ਬੈਠੇ ਰਹੇ ਥੋੜ੍ਹਾ ਟਾਈਮ, ਹੁਣ ਇੱਥੇ ਹੀ ਬਸ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ, ਜਿਹਦੇ ਨਾਲ ਸੋਹਣੀ ਮੱਤ ਜੀ ਮਿਲ ਜੇ ਬਈ, ਉਹ ਗੱਲਾਂ ਬਾਤਾਂ ਫਿਰ ਲੰਮੀਆਂ ਹੋ ਜਾਂਦੀਆਂ ਨਾ। ਤੇ ਤਾਂ ਇਸੇ ਦੇ ਨਾਲ ਆਪਣੇ ਅੱਜ ਦੇ ਬਲੌਗ ਦੀ ਸਮਾਪਤੀ ਆ, ਤੇ ਬਾਕੀ ਮਿਲਦੇ ਆ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਸਾਨੂੰ ਵੇਖਦੇ ਹੋ। ਤੇ ਅੱਜ ਦਾ ਬਲੌਗ ਇੰਨਾ ਹੀ ਸੀ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ। ਹਾਂਜੀ ਸਰ, ਠੀਕ ਹੈ, ਸਤਿ ਸ੍ਰੀ ਅਕਾਲ ਜੀ।